ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੀਡੀਓ ਬਹੁਤ ਖਾਸ ਵੀਡੀਓ ਆ, ਕਿਉਂਕਿ ਇੱਕ ਬਾਈ ਸਾਡੇ ਨਾਲ ਆਪਣਾ ਮਿੱਤਰ ਦੋਸਤ, ਉਹਨੇ ਇੱਕ ਬਹੁਤ ਵੱਡੀ ਗਲਤੀ ਕਰਤੀ ਰਜਿਸਟਰੀ ਨੂੰ ਲੈ ਕੇ। ਤੁਸੀਂ ਮੇਰੇ ਲਵੇ ਰਜਿਸਟਰੀ ਦੇਖ ਰਹੇ ਹੋ, ਸਾਨੂੰ ਇੱਕ ਉਹਦੀ ਵਸੀਅਤ ਹੱਥ ਲੱਗ ਗਈ ਅੱਜ, ਤੇ ਉਹਨੇ ਬਹੁਤ ਵੱਡੀ ਗਲਤੀ ਕਰਤੀ। ਸ਼ਹਿਰ ਦਾ ਉਹਦਾ ਪਲਾਟ ਆ, 35-40 ਲੱਖ ਰੁਪਏ ਦਾ ਪਲਾਟ ਆ। ਹੁਣ ਜੇ ਅਸੀਂ ਗੱਲ ਕਰੀਏ ਤਾਂ ਉਹਨੂੰ ਮੌਕੇ ਦੀ ਬੜੀ ਦਿੱਕਤ ਵਾਲੀ ਗੱਲ ਆ। ਜੇ ਉਹਨੇ ਹੁਣ ਇਹ ਰਜਿਸਟਰੀ ਕਢਵਾਉਣੀਆਂ ਨੇ ਤਾਂ ਵੀ ਉਹਨੂੰ ਜਿੱਥੇ ਉਹਨੇ 2000 ਰੁਪਇਆ ਲਾਉਣਾ, ਮੌਕੇ ਦੀ ਸਥਿਤੀ ਇਹੀ ਹੈ, ਇਤਵਾਰ ਨਹੀਂ ਉਹਨੂੰ 20,000 ਰੁਪਇਆ ਲਾਉਣਾ ਪੈ ਜੇ। ਤੇ ਅਸੀਂ ਸੋਚਿਆ ਕਿਉਂ ਨਾ ਇਹ ਜਿਹੜੀ ਗਲਤੀ ਆ ਉਹ ਤਾਂ ਬਾਈ ਕਰ ਬੈਠਿਆ ਸਾਡਾ ਦੋਸਤ, ਉਹ ਜਿੰਨੇ ਸਾਡੇ ਭੈਣ ਭਰਾ ਤੁਸੀਂ ਸਾਨੂੰ ਦੇਖ ਰਹੇ ਹੋ ਬਹੁਤ ਟਾਈਮ ਤੋਂ, ਤਾਂ ਅਸੀਂ ਕਿਉਂ ਨਾ ਇਹ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਸਕੀਏ। ਇਹ ਜਾਣਕਾਰੀ ਤੁਸੀਂ ਇਹ ਨਾ ਸੋਚਿਓ ਵੀ ਅਸੀਂ ਬਹੁਤ ਅਮੀਰ ਬੰਦਿਆਂ ਦੇ ਲਈ ਆ। ਇੱਕ ਜੇ ਕਿਸੇ ਬੰਦੇ ਨੇ ਰੂੜੀ ਦਾ ਥਾਂ ਵੀ ਲਿਆ ਨਾ ਪਿੰਡ ਦੇ ਵਿੱਚ, ਉਹ ਬੰਦੇ ਦੇ ਲਈ ਵੀ ਕੰਮ ਦੀ ਗੱਲ ਆ। ਤਾਂ ਜੇ ਕਿਸੇ ਨੇ ਪਲਾਟ, ਕੋਠੀ, ਘਰ ਜਾਂ ਫਲੈਟ ਲੈ ਰੱਖਿਆ ਜਾਂ ਉਹਨੇ ਕੋਈ ਜ਼ਮੀਨ ਲੈ ਰੱਖੀ ਆ, ਹਰੇਕ ਬੰਦੇ ਦੇ ਲਈ ਇਹ ਕੰਮ ਦੀ ਵੀਡੀਓ ਆ। ਸਭ ਤੋਂ ਵੱਡੀ ਗੱਲ ਇਹਦੇ ਵਿੱਚ ਇਹ ਆ, ਤੁਹਾਡੀ ਕੋਈ ਰਜਿਸਟਰੀ ਹੋਵੇ, ਤੁਹਾਡੀ ਕੋਈ ਵਸੀਅਤ ਹੋਵੇ, ਤੁਹਾਡੀ ਕੋਈ ਪਾਵਰ ਆਫ ਅਟਾਰਨੀ ਹੋਵੇ, ਤੁਹਾਡੀ ਕੋਈ ਘਰ ਦੀ ਲਿਖਤ ਹੋਵੇ ਜਿਹੜੀ ਆਪਾਂ ਬਹੀ ਤੇ ਲਿਖ ਲੈਂਦੇ ਆ, ਇਹ ਚਾਰ ਚੀਜ਼ਾਂ ਨੇ। ਜੇ ਇਸ ਤੋਂ ਬਿਨਾਂ ਕੋਈ ਹੋਰ ਵੀ ਸਾਡਾ ਸਾਂਝਾ ਇਕਰਾਰਨਾਮਾ ਹੁੰਦਾ, ਉਹਨੂੰ ਅਸੀਂ ਪੰਜਵੀਂ ਜਗ੍ਹਾ ਤੇ ਇਨਕਲੂਡ ਕਰ ਸਕਦੇ ਹਾਂ। ਉਹ ਪੰਜੇ ਚੀਜ਼ਾਂ ਨੂੰ ਤੁਸੀਂ ਨੇ ਭੁੱਲ ਕੇ ਵੀ ਜਿਹੜੀ ਇਹ ਵੀਰ ਨੇ ਸਾਡੇ ਮਿੱਤਰ ਨੇ ਗਲਤੀ ਕਰੀ ਆ, ਤੁਸੀਂ ਨਾ ਕਰਿਓ। ਗਲਤੀ ਕੀ ਕਰੀ ਆ ਉਹ ਬਾਈ? ਆ ਨਵੀਂ ਉਹਦੀ ਰਜਿਸਟਰੀ ਆ, ਇੱਕ ਤਾਂ ਉਹ ਰਜਿਸਟਰੀ ਨੂੰ ਲੈਮੀਨੇਸ਼ਨ ਕਰਾ ਬੈਠਿਆ, ਇੱਕ ਉਹਦੇ ਲਵੇ ਹੈਗੀ ਤੀ ਇਹ ਪੁਰਾਣੀ ਵਸੀਅਤ, ਇੱਕ ਇਹ ਵਸੀਅਤ ਉਹ ਲੈਮੀਨੇਸ਼ਨ ਕਰਾ ਬੈਠਿਆ। ਉਹਨੇ ਜਿਹੜੇ ਇਹਦੇ ਸਟਾਮ ਤੇ ਜਿਵੇਂ ਆਹ ਨਕਸ਼ਾ ਵੀ ਉਹ ਵੀਰ ਨੇ ਲੈਮੀਨੇਸ਼ਨ ਕਰਾਤਾ, ਇਹ ਉਹਦੇ ਵਿੱਚ ਇੱਕ ਆਪਾਂ ਕਹਿ ਦਈਏ ਸਟਾਮ ਲੱਗਿਆ ਹੋਇਆ, ਇਹ ਵੀ ਉਹਨੇ ਲੈਮੀਨੇਸ਼ਨ ਕਰਾਤਾ। ਇਹ ਸਾਰੀ ਉਹਦੀ ਰਜਿਸਟਰੀ ਆ। ਹੁਣ ਅਗਰ ਜੇ ਇਹ ਰਜਿਸਟਰੀ ਨੂੰ ਲੈ ਕੇ ਉਹਨੇ ਕੱਲ੍ਹ ਨੂੰ ਪਲਾਟ ਸੇਲ ਕਰਨਾ, ਪਹਿਲੇ ਨੰਬਰ ਤੇ ਤਾਂ ਇਹ ਇੱਕ ਬਹੁਤ ਵੱਡੀ ਰੁਕਾਵਟ ਆ। ਜਿਹੜਾ ਸੈਕੰਡ ਨੰਬਰ ਤੇ ਜੇ ਉਹਨੇ ਬਾਈ ਨੇ ਪਲਾਟ ਤੇ ਲੋਨ ਲੈਣਾ, ਨਾ ਇਹਨੂੰ ਬੈਂਕ ਅਸੈਪਟ ਕਰ ਰਹੀ ਆ ਕਿ ਇਹ ਰਜਿਸਟਰੀ ਓਰੀਜਨਲ ਆ ਜਾਂ ਉਹਨੇ ਤਿਆਰ ਕਰਾਈ ਹੋਈ ਆ ਜਾਂ ਕਿੱਦਾਂ ਦਾ ਇਹਦਾ ਪੇਪਰ ਹੈ, ਕਿੱਦਾਂ ਦਾ ਨਹੀਂ। ਅਗਰ ਤੁਸੀਂ ਨੇ ਰਜਿਸਟਰੀ ਨੂੰ, ਵਸੀਅਤ ਨੂੰ, ਕੋਈ ਪਾਵਰ ਆਫ ਅਟਾਰਨੀ ਨੂੰ, ਕੋਈ ਘਰੇਲੂ ਹੱਥੀਂ ਲਿਖਤ ਨੂੰ ਜੇਕਰ ਤੁਸੀਂ ਨੇ ਲੈਮੀਨੇਸ਼ਨ ਕਰਵਾਇਆ ਹੋਇਆ ਤਾਂ ਤੁਸੀਂ ਕਿਤੋਂ ਵੀ ਸਲਾਹ ਲੈ ਸਕਦੇ ਹੋ। ਤਾਂ ਉਹਨੂੰ ਕਿਸੇ ਵਧੀਆ ਜਿਹੜਾ ਬੰਦਾ ਟੌਪ ਦਾ ਤੁਹਾਡੇ ਸ਼ਹਿਰ ਦਾ ਫੋਟੋ ਸਟੇਟ ਵਾਲਾ ਜਾਂ ਜਿਹੜੇ ਬੰਦੇ ਲੈਮੀਨੇਸ਼ਨ ਦਾ ਕੰਮ ਕਰਦੇ ਨੇ, ਚਾਹੇ ਤੁਹਾਡੇ 2 ਰੁਪਏ ਵੱਧ ਲੱਗ ਜਾਣ, ਉਹ ਤੋਂ ਲੈਮੀਨੇਸ਼ਨ ਹੁਣੀ ਉਤਰਾ ਲਓ। ਜੇ ਤੁਹਾਡੀ ਲੈਮੀਨੇਸ਼ਨ ਨੂੰ ਕਾਫੀ ਟਾਈਮ ਹੋ ਗਿਆ ਕਰਵਾਈ ਨੂੰ, ਫਿਰ ਸ਼ਾਇਦ ਉਹ ਲੈਮੀਨੇਸ਼ਨ ਨਾ ਉਤਰੇ। ਅਗਰ ਜੇ ਅਸੀਂ ਨੇ ਕੱਲ੍ਹ ਨੂੰ ਉਹ ਜਗ੍ਹਾ ਵੇਚਣੀ ਆ ਤਾਂ ਸਾਨੂੰ ਦੁਬਾਰੇ ਨਵੀਂ ਰਜਿਸਟਰੀ ਕਰਾਉਣੀ ਪਊਗੀ, ਕਿਉਂਕਿ ਜਿਹੜੀ ਲੈਮੀਨੇਸ਼ਨ ਵਾਲੀ ਰਜਿਸਟਰੀ ਆ, ਇਹ ਕਾਗਜ਼ ਕਿਤੇ ਵੀ ਵੈਲਿਡ ਨਹੀਂ ਹੈਗੇ ਆ।
ਠੀਕ ਆ। ਅੱਜੇ ਮੇਰੀ ਕਿਸੇ ਬੰਦੇ ਨਾਲ ਹੋਰ ਵੀ ਗੱਲ ਹੋਈ ਆ, ਬੈਂਕ ਮੈਨੇਜਰ ਦੇ ਨਾਲ, ਉੱਥੇ ਮੈਂ ਡਿਸਕਸ ਕੀਤਾ, ਕਹਿੰਦੀ ਵੀ ਜਿਹੜਾ ਮਾਲਕ ਖਰੀਦਣ ਵਾਲਾ, ਮੰਨ ਲਓ ਬੰਦਾ A ਆ, ਉਹ B ਨੂੰ ਵੇਚ ਰਿਹਾ, ਜੇ ਉਹ B ਨੂੰ ਵੇਚ ਰਿਹਾ, ਅਗਰ ਉਹਨੇ ਲੋਨ ਲੈਣਾ, ਮੈਂ ਪਹਿਲਾਂ ਵੀ ਗੱਲ ਕਰੀ ਆ, ਇੱਕ ਵਾਰੀ ਮੈਂ ਰਿਪੀਟ ਕਰ ਰਿਹਾ, ਅਗਰ ਉਹਨੇ ਲੋਨ ਲੈਣਾ ਤਾਂ ਤੁਹਾਡੀ ਇਹ ਰਜਿਸਟਰੀ ਉਹਦੇ ਸਾਹਮਣੇ ਜ਼ੀਰੋ ਆ। ਅਗਰ ਕੋਈ ਤੁਹਾਡੀ ਵਸੀਅਤ ਆ, ਜਿਵੇਂ ਆ ਵਸੀਅਤ ਦੀ ਗੱਲ ਆ ਗਈ, ਇਹ ਪੁਰਾਣੀ ਆ ਵਸੀਅਤ, ਅਸੀਂ ਮੰਨਦੇ ਆ, ਜੇਕਰ ਅਸੀਂ ਨੇ ਚੀਜ਼ਾਂ ਨੂੰ ਕਰਾਈ, ਉਹਨੇ ਸੇਫਟੀ ਦੇ ਲਈ ਸੀ ਕਿ ਮੈਂ ਇਹ ਰਜਿਸਟਰੀ ਇੱਕ ਸੇਫਟੀ ਲਈ ਆ, ਜਿਵੇਂ ਅਸੀਂ ਆਪਣੇ ਸਰਟੀਫਿਕੇਟ ਕਰਵਾ ਲੈਂਦੇ ਆ, ਉਹ ਸਰਟੀਫਿਕੇਟ ਵੈਲਿਡ ਇਸ ਕਰਕੇ ਹੁੰਦੇ ਨੇ ਕਿਉਂਕਿ ਉਹ ਇੰਡੀਵਿਜੂਅਲ ਪ੍ਰਾਪਰਟੀ ਆ। ਮੰਨ ਲਓ ਮੇਰਾ ਕੋਈ ਸਰਟੀਫਿਕੇਟ ਆ ਪੋਸਟ ਗ੍ਰੈਜੂਏਟ ਦਾ, ਕਿਸੇ ਵੀ ਕੁਆਲੀਫਿਕੇਸ਼ਨ ਦਾ, ਉਹ ਮੇਰੀ ਪਰਸਨਲੀ ਆ ਗਿਆ। ਜੇਕਰ ਤੁਸੀਂ ਨੇ ਇਹਨੂੰ ਸਾਂਭਣਾ ਤਾਂ ਤੁਸੀਂ ਵਧੀਆ ਇਦਾਂ ਦੀ ਫਾਈਲ ਲੈ ਸਕਦੇ ਹੋ 20, 50, 100, 250, 500, 1000 ਰੁਪਏ ਤੱਕ ਦੀ, ਜਿਹਦਾ ਪੇਪਰ ਸਖਤ ਆ, ਵਧੀਆ, ਜਿਹਦੇ ਵਿੱਚ ਅਸੀਂ ਇਹ ਆਪਣੇ ਸਰਟੀਫਿਕੇਟਾਂ ਨੂੰ ਸਾਂਭ ਕੇ ਰੱਖ ਸਕਦੇ ਹਾਂ। ਇਸ ਕਰਕੇ ਜੇਕਰ ਤੁਹਾਡੇ ਲਈ ਵੀ ਇਹ 4-5 ਚੀਜ਼ਾਂ ਹੈਗੀਆਂ ਨੇ, ਪਲੱਸ ਤੁਸੀਂ ਨੇ ਉਹ ਲੈਮੀਨੇਸ਼ਨ ਕਰਵਾਈ ਆ, ਤਾਂ ਉਹਦੀ ਲੈਮੀਨੇਸ਼ਨ ਨੂੰ ਜਲਦੀ ਉਤਰਾ ਲਓ। ਇਹ ਨਾ ਹੋਵੇ ਆਉਣ ਵਾਲੇ ਦਿਨਾਂ ਵਿੱਚ ਸਾਨੂੰ ਕੋਈ ਜਗ੍ਹਾ ਸੇਲ ਕਰਨੀ ਪਵੇ, ਫਿਰ ਅਸੀਂ ਮੌਕੇ ਤੇ ਉਤਰਾਈਏ, ਉਦੋਂ ਸ਼ਾਇਦ ਲੈਮੀਨੇਸ਼ਨ ਨਾ ਉਤਰੇ, ਉਦੋਂ ਸ਼ਾਇਦ ਇਹ ਪ੍ਰਾਪਰਟੀ ਦੇ ਵੇਚਣ ਦੇ ਵਿੱਚ ਇੱਕ ਬਹੁਤ ਵੱਡਾ ਵਿਘਨ ਸਾਬਤ ਹੋ ਜੇ ਵੀ ਹਾਂ ਤੁਹਾਡੀ ਰਜਿਸਟਰੀ ਦੇ ਵਿੱਚ ਲੈਮੀਨੇਸ਼ਨ ਹੋਇਆ ਹੋਇਆ, ਸ਼ਾਇਦ ਖਰੀਦਣ ਵਾਲੇ ਨੇ ਲੋਨ ਲੈਣਾ ਹੋਵੇ। ਅਗਰ ਖਰੀਦਣ ਵਾਲੇ ਨੇ ਲੋਨ ਨਹੀਂ ਵੀ ਲੈਣਾ ਤਾਂ ਸਪੋਜ਼ ਕਰੋ ਸਾਨੂੰ ਲੋੜ ਪੈਗੀ ਕਿਤੇ ਨਾ ਕਿਤੇ, ਤਾਂ ਸਾਡੀ ਰਜਿਸਟਰੀ ਨੂੰ ਇਹ ਬੈਂਕ ਐਕਸੈਪਟ ਨਹੀਂ ਕਰੇਗਾ। ਬਾਈ ਜੀ, ਇਹ ਗਲਤੀ ਨੂੰ ਤੁਸੀਂ ਨਾ ਕਰਿਓ, ਸਾਡੇ ਤਾਂ ਦੋਸਤ ਮਿੱਤਰ ਕਰ ਬੈਠੇ, ਤਾਂ ਇਹਨੂੰ ਅਸੀਂ ਹੁਣ ਉਤਰਾਵਾਂਗੇ ਇੱਕ ਦੋ ਦਿਨਾਂ ਦੇ ਵਿੱਚ ਕਰਦੇ ਹਾਂ। ਤਾਂ ਜਿਹੜੇ ਵੀ ਤੁਹਾਡੇ ਉਸ ਬੰਦੇ ਤੋਂ ਤੁਸੀਂ ਨੇ ਲੈਮੀਨੇਸ਼ਨ ਉਤਰਾਉਣਾ, ਇਹ ਜਿਹੜਾ ਤੁਹਾਡਾ ਟੌਪ ਦਾ ਮਿੱਤਰ ਆ, ਕੋਈ ਟੌਪ ਦਾ, ਚਾਹੇ ਟੌਪ ਦਾ ਸਿਰੇ ਦਾ ਬੰਦਾ, ਕਿਉਂਕਿ ਇਹਦੇ ਵਿੱਚ ਮੰਨ ਲਓ ਕੋਈ ਵੀ ਇੱਕ ਅੱਖਰ ਦੀ ਗਲਤੀ ਰਹਿ ਗਈ, ਮੰਨ ਲਓ ਇੱਕ ਇੱਕ ਅੱਖਰ ਵੀ ਮਾੜਾ ਜਿਹਾ ਲੈਮੀਨੇਸ਼ਨ ਦੇ ਨਾਲ ਉਤਰ ਗਿਆ, ਤਾਂ ਤੁਹਾਡੀ ਇਹ ਰਜਿਸਟਰੀ 35-40 ਲੱਖ ਰੁਪਈਆ ਮੰਨ ਲਓ ਇੱਕ ਤਰ੍ਹਾਂ ਦਾ ਖੂਹ ਖਾਤੇ 'ਚ ਪੈ ਗਿਆ। ਅਸੀਂ ਟੈਨਸ਼ਨ ਦੇ ਵਿੱਚ ਆ ਜਾਂਗੇ ਵੀ ਸਾਡੀ ਜਿਹੜੀ ਓਰੀਜਨਲ ਰਜਿਸਟਰੀ ਆ, ਜਿਹਨੂੰ ਅਸੀਂ ਕਈ ਸਾਲਾਂ ਤੋਂ ਸਾਂਭ ਕੇ ਰੱਖ ਰਹੇ ਹਾਂ, ਤਾਂ ਅਸੀਂ ਆਪਣੇ ਆਪ ਉਹ ਚੀਜ਼ ਨੂੰ ਖਰਾਬ ਕਰ ਬੈਠੇ। ਇਹ ਅਸੀਂ ਜਾਣਕਾਰੀ ਇੱਕ ਤੁਹਾਡੇ ਲਈ ਲੈ ਕੇ ਆਏ ਹਾਂ। ਜੇ ਸਾਡੀ ਜਾਣਕਾਰੀ ਚੰਗੀ ਲੱਗੀ ਤਾਂ ਵੱਧ ਤੋਂ ਵੱਧ ਵੀਡੀਓ ਸ਼ੇਅਰ ਤੇ ਕਮੈਂਟ ਕਰਿਓ। ਹੋਰ ਜਾਣਕਾਰੀ ਦੇਖਣ ਦੇ ਲਈ ਆਪਣੇ ਪੇਜ ਨੂੰ, ਆਪਣੇ ਚੈਨਲ ਨੂੰ ਫੋਲੋ ਕਰਿਓ। ਸਾਨੂੰ ਇੱਕ ਕਮੈਂਟ ਜ਼ਰੂਰ ਹੱਲਾਸ਼ੇਰੀ ਦਾ ਦਿਓ, ਜਿੰਨੀ ਅਸੀਂ ਸਾਡੀ ਜਾਣਕਾਰੀ ਪਾਉਂਦੇ ਆ ਰਹੇ ਹਾਂ, ਸਾਡੀ ਜਾਣਕਾਰੀ ਕਿਹੋ ਜਿਹੀ ਲੱਗ ਰਹੀ ਆ। ਤਾਂ ਧੰਨਵਾਦ, ਸ਼ੁਕਰੀਆ।